ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ? ਕੀ ਉਹ ਮਾਰ ਪੁੱਛੋ ਬਈ ਹੈ, ਉਹਨਾਂ ਦਾ ਕੀ ਹੱਕ ਬਣਦਾ ਇਹਨੂੰ ਧੱਕੇ ਮਾਰਨ ਦਾ? ਤੁਸੀਂ ਨਹੀਂ ਬੋਲ ਸਕਦੇ, ਤੁਸੀਂ ਬੋਲਣ ਜੋਗੇ ਹੁੰਦੇ ਤੇ ਮੈਂ ਅੱਜ ਨਾ ਬੋਲਦੀ। ਮੈਂ ਜਦੋਂ ਦਾ ਆਇਆ ਮੈਂ ਉਦੋਂ ਦੇ ਦੇਖ ਫਿਰਦੇ ਹੋ। ਹੁਣ ਤੁਹਾਡੇ ਬਰਛਿਆਂ ਨੇ ਕਿੱਥੇ ਨੇ? ਮੈਨੂੰ ਇਹ ਦੱਸੋ, ਮੈਨੂੰ ਇਹ ਸਮਝ ਨਹੀਂ ਆਉਂਦੀ, ਹੁਣ ਸੇਵਾਦਾਰ ਕਿੱਥੇ ਹੈ? ਹੁਣ ਨਹੀਂ ਦਿਖਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਅੱਜ ਸਵੇਰੇ ਹੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਵੱਡਾ ਹੰਗਾਮਾ ਹੋ ਗਿਆ, ਜਦੋਂ ਰਾਹੁਲ ਗਾਂਧੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਆਏ। ਤੁਹਾਨੂੰ ਦੱਸ ਦਈਏ ਕਿ ਇੱਕ ਲੜਕੀ ਦੇ ਵੱਲੋਂ ਰਾਹੁਲ ਗਾਂਧੀ ਦੀ ਵੀਆਈਪੀ ਟਰੀਟਮੈਂਟ ਨੂੰ ਲੈ ਕੇ ਵੱਡੇ ਸਵਾਲ ਖੜੇ ਕਰ ਦਿੱਤੇ ਗਏ ਸ਼੍ਰੀ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਰਾਹੁਲ ਗਾਂਧੀ ਦੀ ਐਂਟਰੀ ਹੁੰਦੀ ਹੈ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ, ਤਾਂ ਉਸ ਨੂੰ ਖਾਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਜਾਇਆ ਜਾਂਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿੰਨੇ ਲੋਕ ਉਹਨਾਂ ਦੇ ਅੱਗੇ ਚੱਲ ਰਹੇ ਨੇ ਤੇ ਸੰਗਤ ਨੂੰ ਵੀ ਪਾਸੇ ਕਰ ਰਹੇ ਨੇ, ਜਿਸ ਨੂੰ ਦੇਖ ਕੇ ਇਸ ਲੜਕੀ ਦਾ ਖੂਨ ਖੌਲ ਉੱਠਿਆ ਤੇ ਇਸ ਦੀ ਜ਼ਮੀਰ ਜਾਗ ਗਈ ਤੇ ਇਸ ਨੇ ਕਾਫੀ ਗੱਲਾਂ ਬਾਤਾਂ ਕੀਤੀਆਂ ਇਸ ਵੀਆਈਪੀ ਟਰੀਟਮੈਂਟ ਨੂੰ ਲੈ ਕੇ। ਲੜਕੀ ਨੇ ਰੋਸ ਪ੍ਰਗਟ ਕਰਦੇ ਹੋਏ ਇਹ ਵੀ ਗੱਲ ਕਹੀ ਕਿ ਹੁਣ ਕਿੱਥੇ ਸੀ ਸੇਵਾਦਾਰ ਜਿਹੜੇ ਗੁਰੂ ਘਰ ਦੇ ਵਿੱਚ ਖੜੇ ਹੁੰਦੇ ਨੇ? ਜਦੋਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਆਮ ਸੰਗਤ ਫੋਟੋ ਜਾਂ ਵੀਡੀਓ ਬਣਾਉਂਦੀ ਹੈ ਤਾਂ ਝੱਟ ਹੀ ਉਹ ਸੇਵਾਦਾਰ ਉਹਨਾਂ ਨੂੰ ਰੋਕ ਦਿੰਦੇ ਨੇ ਕਿ ਇੱਥੇ ਫੋਟੋ ਖਿੱਚਣਾ ਮਨਾਹੀ ਹੈ, ਇੱਥੇ ਵੀਡੀਓ ਬਣਾਉਣਾ ਮਨਾਹੀ ਹੈ। ਪਰ ਅੱਜ ਕਿੱਥੇ ਨੇ ਉਹ ਸੇਵਾਦਾਰ, ਜਦੋਂ 50-50 ਕੈਮਰੇ ਲੈ ਕੇ ਰਾਹੁਲ ਗਾਂਧੀ ਦੇ ਮਗਰ ਲੋਕ ਉਸ ਦੀਆਂ ਵੀਡੀਓ ਬਣਾ ਰਹੇ ਸਨ? ਹੁਣ ਤੁਸੀਂ ਉਹਨਾਂ ਲੋਕਾਂ ਨੂੰ ਕਿਉਂ ਨਹੀਂ ਰੋਕਿਆ ਕਿ ਇੱਥੇ ਤੁਸੀਂ ਵੀਡੀਓ ਨਹੀਂ ਬਣਾਉਣੀਆਂ, ਇੱਥੇ ਤੁਸੀਂ ਫੋਟੋਆਂ ਨਹੀਂ ਖਿੱਚ ਸਕਦੇ? ਉੱਥੇ ਹੀ ਲੜਕੀ ਨੇ ਉਹਨਾਂ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਲਾਹਨਤਾਂ ਪਾਈਆਂ ਜਿਹੜੇ ਲੋਕ ਰਾਹੁਲ ਗਾਂਧੀ ਦੇ ਹਰਿਮੰਦਰ ਸਾਹਿਬ ਵੜਦਿਆਂ ਹੀ ਰਾਹੁਲ ਗਾਂਧੀ ਦੇ ਵੱਲ ਭੱਜ ਗਏ ਤੇ ਰਾਹੁਲ ਗਾਂਧੀ ਨਾਲ ਸੈਲਫੀਆਂ ਲੈਣ ਲੱਗੇ। ਤਾਂ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਇਸ ਲੜਕੀ ਦਾ ਪੂਰਾ ਵੀਡੀਓ। ਇਸ ਲੜਕੀ ਦਾ ਏਰੀਆ ਜਲੰਧਰ ਦੱਸਿਆ ਜਾ ਰਿਹਾ ਹੈ ਤੇ ਇਸ ਦਾ ਨਾਮ ਦਲਜੀਤ ਕੌਰ ਹੈ। ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਨਾ ਹੈ ਇਸ ਜਾਗਦੀ ਜ਼ਮੀਰ ਵਾਲੀ ਲੜਕੀ ਦੇ ਲਈ, ਔਰ ਉੱਥੇ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਣਾ ਹੈ ਪੰਜਾਬ ਤੇ ਦੇਸ਼ ਦੁਨੀਆ ਦੀਆਂ ਵਾਇਰਲ ਖਬਰਾਂ ਨੂੰ ਦੇਖਣ ਦੇ ਲਈ। ਦੇਖੋ ਤੁਸੀਂ ਹੁਣ ਇਹ ਪੂਰਾ ਵੀਡੀਓ।
ਬਰਛਿਆਂ ਨੇ ਕਿੱਥੇ ਨੇ? ਮੈਨੂੰ ਇਹ ਦੱਸੋ, ਮੈਨੂੰ ਇਹ ਸਮਝ ਨਹੀਂ ਆਉਂਦੀ, ਹੁਣ ਸੇਵਾਦਾਰ ਕਿੱਥੇ ਹੈ? ਹੁਣ ਨਹੀਂ ਦਿਖਦਾ, ਹੁਣ ਦਿਖਦਾ ਨਹੀਂ ਇਹਨਾਂ ਨੂੰ। ਨਹੀਂ, ਮੈਨੂੰ ਸਮਝ ਨਹੀਂ ਆਉਂਦੀ, ਸਾਡੇ ਗੁਰਸਿੱਖ ਗਏ ਕਿੱਥੇ ਆ? ਉਹਨਾਂ ਨੂੰ ਸ਼ਰਮ ਆਉਂਦੀ ਮਾੜੀ ਮੋਟੀ, ਜਥੇਬੰਦੀਆਂ ਨੂੰ ਹੋਣੀ ਚਾਹੀਦੀ ਹੈ। ਸਪੈਸ਼ਲ ਟਰੀਟ ਕਰ ਰਹੇ ਉਹਨੂੰ, ਉਹ ਤਾਂ ਕੀ ਹੈ ਸਪੈਸ਼ਲ ਹੋਊਗਾ? ਆਪਦਾ ਬਾਹਰ ਹੋਊਗਾ ਵੱਡੇ ਪੱਧਰ ਤੇ, ਆਪਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ। ਗੁਰੂ ਘਰ ਬੰਦਾ ਸਿੰਪਲ ਹੋਵੇ, ਚਾਰ ਬੰਦੇ ਜਿਹੜੇ ਨਾਲ ਰੱਖਦੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦਾ ਜਿਵੇਂ ਸੀ ਪਹਿਲਾਂ ਉਵੇਂ ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ? ਕੀ ਉਹ ਮਾਰ ਪੁੱਛੋ ਬਈ, ਹੱਦ ਹੋਈ ਪਈ ਮੈਂ ਕਹਿੰਦੀ ਇਹਨਾਂ ਦੀ। ਉਹ ਤਾਂ ਉਹ ਜ਼ਬਰਦਸਤੀ ਕਰਦੀਆਂ ਪਈਆਂ, ਉਹਨਾਂ ਦਾ ਕੀ ਹੱਕ ਬਣਦਾ ਇਹਨੂੰ ਧੱਕੇ ਮਾਰਨ ਦਾ?
ਨਹੀਂ ਯਾਰ, ਤੁਸੀਂ ਨਹੀਂ ਬੋਲ ਸਕਦੇ। ਤੁਸੀਂ ਬੋਲਣ ਜੋਗੇ ਹੁੰਦੇ ਤੇ ਮੈਂ ਅੱਜ ਨਾ ਬੋਲਦੀ।
ਵਾਹਿਗੁਰੂ, ਅਸੀਂ ਨਹੀਂ ਬੋਲ ਸਕਦੇ, ਅਸੀਂ ਵੀ ਸੰਗਤ ਵਾਂਗੂ ਆਏ ਆ ਵਾਹਿਗੁਰੂ।
ਮੈਂ ਜਦੋਂ ਦਾ ਆਇਆ ਮੈਂ ਉਦੋਂ ਦੀ ਦੇਖਦੀ ਪਈ ਆ। ਸੰਗਤ ਵਾਂਗੂ ਆਉਣੀ ਆਇਆ, ਸੰਗਤ ਵਾਂਗੂ ਆਉਣੀ ਆਇਆ, ਠੀਕ ਹੈ।
ਚਲੋ ਸੰਗਤ ਵਾਂਗੂ ਆਪਾਂ ਇੱਥੇ ਨਹੀਂ ਬੋਲ ਸਕਦੇ ਇੰਨਾ ਉੱਚੀ, ਅਸੀਂ ਨਹੀਂ ਸਾਰੇ।
ਮੈਂ ਜਦੋਂ ਦਾ ਆਇਆ ਉਦੋਂ ਦੀ ਦੇਖਦੀ ਪਈ ਆ।
ਯਾਰ, ਤੁਹਾਡੀ ਆਵਾਜ਼ ਆਈ ਜਾਣੀ, ਚੁੱਪ ਕਰ ਜਾਓ।
ਮੇਰਾ ਖੂਨ ਖੋਲਦਾ ਸੀ, ਮੈਂ ਕਿਹਾ ਕੋਈ ਬੋਲੂਗਾ। ਮੈਂ ਕਿ ਇੰਨੇ ਤੁਸੀਂ ਹੋ ਗਏ ਯਾਰ, ਗੁਰੂ ਨਾਨਕ ਤੋਂ ਵੱਡਾ ਹੋ ਗਿਆ, ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ।
ਵਾਹਿਗੁਰੂ, ਅਰਦਾਸ ਹੁੰਦੀ ਸ਼ਾਂਤ, ਇੰਨੀ ਉੱਚੀ ਨਹੀਂ। ਅਸੀਂ ਵੀ ਤੁਹਾਡੇ ਵਾਂਗੂ ਸੰਗਤ ਹੀ ਆਏ ਆ ਵਾਹਿਗੁਰੂ। ਥੋੜਾ ਵਾਹਿਗੁਰੂ ਗੁੱਸਾ ਕ੍ਰੋਧ ਨੂੰ ਵਾਹਿਗੁਰੂ ਪਾਲੋ, ਥੋੜਾ ਕ੍ਰੋਧ ਨੂੰ ਪਾਲੋ ਵਾਹਿਗੁਰੂ।
ਗੁੱਸੇ ਵਾਲੀ ਗੱਲ ਹੁੰਦਾ, ਮੈਨੂੰ ਦਿਖਦਾ ਨਹੀਂ। ਵਿਰੋਧ ਮੇਰਾ ਤਾਂ ਹੀ ਮੈਂ ਸਵੇਰ ਦੇਖਦੀ ਪਈ ਸੀ।
ਅਸੀਂ ਸ਼ਾਇਦ ਤੱਕੋ ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣੇ, ਆਪਾਂ ਕਿੱਥੇ ਖਲੋ ਕੇ ਬੋਲਣੇ?
ਉਹਦੇ ਕਰਕੇ ਮੈਂ ਤਾਂ ਉਹਨੂੰ ਮੂੰਹ ਨਾ ਲਾਵਾਂ।
ਪਤਾ ਉੱਚੀ ਬੋਲ ਨਹੀਂ ਸਕਦੇ ਪਹਿਲਾਂ ਆਪਾਂ ਉੱਚੀ ਗੱਲ ਨਹੀਂ ਕਰ ਸਕਦੇ, ਉੱਚੀ ਗੱਲ ਨਹੀਂ ਕਰ ਸਕਦੇ ਵਾਹਿਗੁਰੂ, ਤੇ ਕਿੱਥੇ ਬੋਲਣ ਦੇ?
ਮੈਂ ਤਾਂ ਮੇਰਾ ਮੈਨੂੰ ਮਹਾਰਾਜ ਦੱਸ, ਮੈਨੂੰ ਪਤਾ ਮਹਾਰਾਜ ਮੈਨੂੰ ਮਾਫ ਕਰਿਓ, ਮੈਨੂੰ ਪਤਾ, ਮੈਨੂੰ ਪਤਾ, ਪਰ ਤੁਸੀਂ ਕੋਈ ਬੋਲਿਆ ਨਹੀਂ, ਮੈਨੂੰ ਬੜਾ ਗੁੱਸਾ ਆਇਆ।
ਥੋੜਾ ਸ਼ਾਂਤ ਕੇ ਸੰਗਤ ਹੋਰ ਨੂੰ ਕਹਿ ਦਿਓ, ਤੁਸੀਂ ਸੀਨੀਅਰ ਨੂੰ ਜਾ ਕੇ ਕਹਿ ਦਿਓ, ਸੀਨੀਅਰ ਨੂੰ ਕਹਿ ਦਿਓ।
ਸੀਨੀਅਰ ਉੱਥੇ ਜਾ ਕੇ ਬੋਲਿਓ।
ਉੱਥੇ ਨਾ ਬੋਲੋ, ਅਕਾਲ ਤਖਤ ਸਾਹਿਬ ਤੇ ਚੱਲ ਜਾਓ, ਉੱਥੇ ਨਾ ਸੁਣਨਗੇ ਤੁਹਾਡੀ।
ਉਹ ਤਾਂ
ਜੇ ਉੱਥੇ ਨਹੀਂ ਸੁਣਦੇ, ਮੇਰੇ ਨਾਲ ਚੱਲੋ।
ਜਿਹੜੇ ਬੰਦੇ ਸੇਵਾਦਾਰ ਆ ਉਹਨਾਂ ਨੂੰ ਨਹੀਂ ਦਿਖਦਾ, ਉਹ ਅੰਨੇ ਹੋ ਗਏ ਆ ਤੇ ਉਹਨਾਂ ਨੂੰ ਕੀ ਬੋਲਣਾ?
ਵਾਹਿਗੁਰੂ, ਉਹ ਹੋ ਗਏ, ਅਸੀਂ ਥੋੜਾ ਹੋ ਗਏ ਆ
ਉਹ ਤਾਂ ਵੈਸੇ ਹੀ ਵਿਕੇ ਹੋਏ ਆ। ਮੈਂ ਤਾਂ ਮੂੰਹ ਤੇ ਕਹਿੰਦੀ ਆ, ਪਤਾ ਨਹੀਂ ਉਹਨਾਂ ਨੇ ਇਹੋ ਜਿਹਾ ਕੀ ਖਵਾਇਆ ਕਿ ਉਹਨਾਂ ਨੂੰ ਇਹੋ ਜਿਹਾ ਕੀ ਖਵਾਇਆ, ਮੈਨੂੰ ਨਹੀਂ ਪਤਾ।
ਵਾਹਿਗੁਰੂ। ਇਹ ਬਚਨ ਅਸੀਂ ਨਹੀਂ ਬੋਲ ਸਕਦੇ, ਅਸੀਂ ਖਲੋਤੇ ਗੁਰੂ ਰਾਮਦਾਸ ਘਰ ਆ ਤੇ ਕੋਈ ਗੱਲ ਨਹੀਂ, ਆ ਜਾਓ ਵਾਹਿਗੁਰੂ, ਆ ਜਾਓ, ਕੋਈ ਨਹੀਂ ਵਾਹਿਗੁਰੂ, ਸਾਰਾ ਮੀਡੀਆ ਵੇਖਣ ਦਿਆ, ਕੋਈ ਗੱਲ ਨਹੀਂ ਵਾਹਿਗੁਰੂ, ਆ ਜਾਓ, ਕੋਈ ਗੱਲ ਨਹੀਂ ਸੰਗਤ।
ਉਹਨਾਂ ਨੂੰ ਏਦਾਂ ਟ੍ਰੀਟਮੈਂਟ ਕਰਦੇ ਤੇ ਬੜੇ ਮਹਾਪੁਰਸ਼ ਨੇ। ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਨੇ ਕੀ ਸੇਵਾ ਕੀਤੀ ਹੈ। ਨਹੀਂ, ਉਹਨਾਂ ਨੇ ਇਹੋ ਜਿਹਾ ਕੀ ਸੇਵਾ ਕੀਤੀ ਹੈ?
ਸਾਈਡ ਤੇ ਹੋ ਜਾਓ।
ਹੱਦ ਨਹੀਂ।